ਜਾਦੀ ਹੈ ਨਾ ਚੀਜ਼ਾਂ ਬਹੁਤ ਖਤਰਨਾਕ ਬਣ ਆ ਰਹੀਆਂ ਨੇ ਉਹ ਜਿਹੜਾ ਡੀ ਐਲ ਐਸ ਨਾਮ ਤੋਂ ਇੱਕ ਟ੍ਰੇਨਿੰਗ ਦਿੱਤੇ ਘਟਾਰਿਆ ਦੇ ਵਿੱਚ ਲਾਜ਼ਮੀ ਕਰ ਦਿੱਤੀ ਗਈ ਹੈ ਤੁਹਾਡੇ ਮੁੱਦਾ ਉਠਾਏ ਜਾਣ ਤੋਂ ਬਾਅਦ ਇਸ ਮੌਕੇ ਤੁਹਾਡਾ ਕੀ ਕਹਿਣਾ ਹੈ ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਸਾਡੇ ਖਾਣ ਪਾਣ ਬਦਲ ਗਿਆ ਜਿਹਦੇ ਨਾਲ ਕਿਸੇ ਵੇਲੇ ਸੀ 50 ਸਾਲ ਤੋਂ ਉੱਪਰ ਜਿਹੜਾ ਹਾਰਟ ਐਟੈਕ ਦਾ ਦੌਰਾ ਗਿਣਿਆ ਜਾਂਦਾ ਸੀ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਹੁੰਦਾ ਸੀਗਾ ਕਿ ਹਾਰਟ ਐਟੈਕ ਵੀ ਹੋ ਜਾਊਗਾ ਹੁਣ ਜਿਸ ਤਰ੍ਹਾਂ ਬੱਚਿਆਂ ਤੋਂ ਲੈ ਕੇ ਇਹ ਹਾਰਟ ਐਟੈਕ ਦੀਆਂ ਸਕੇਤਾਂ ਜਿਹੜੀਆਂ ਹੋ ਰਹੀਆਂ ਇਹ ਨਾਲ 3 ਤੋਂ ਲੈ ਕੇ 10 ਮਿੰਟ ਤੱਕ ਕਰੋ ਉਹ ਸਮਾਂ ਜਿਹੜਾ ਹੈਗਾ ਬੜਾ ਹੀ ਕੀਮਤੀ ਹੁੰਦਾ ਜੇਕਰ ਉਸ ਵੇਲੇ ਕੋਈ ਜਿਹੜੀ ਹੈਗੀ ਹਾਰਟ ਦੇ ਮਰੀਜ਼ ਦੀ ਹੈਲਪ ਕਰ ਦੇਵੇ ਉਹਨਾਂ ਨੂੰ ਆਰਟੀਫੀਸ਼ਲ ਜਿਹੜਾ ਹੈਗਾ ਉਹ ਸਾਹ ਜਿਹੜਾ ਹੈਗਾ ਉਹਦੇ ਆਉਣ ਵਿੱਚ ਮਦਦ ਕਰ ਦੇਵੇ ਤੇ ਉਹ ਬੱਚਾ ਜਿਹੜਾ ਹੈਗਾ ਤੇ ਨੌਜਵਾਨਾਂ ਤੇ ਬਜ਼ੁਰਗਾਂ ਬਚ ਸਕਦਾ ਸੋ ਉਹਦੇ ਵਾਸਤੇ ਕਿ ਇਹ ਜਿਹੜੀ ਟ੍ਰੇਨਿੰਗ ਬੇਸਿਕ ਲਾਈਫ ਸਪੋਰਟ ਇਹ ਜਿਹੜੀ ਹੈਗੀ ਆ ਹਰ ਸਕੂਲ ਦੇ ਵਿੱਚ ਮਿਲਣੀ ਚਾਹੀਦੀ ਹੈ ਅਸੀਂ ਇਹੀ ਮੁੱਦਾ ਉਠਾਇਆ ਸੀਗਾ ਕਿ ਜੇਕਰ ਇਹ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਅਸੀਂ ਇਹ ਟ੍ਰੇਨਿੰਗ ਦੇ ਦੇਨੇ ਆ ਤੇ ਫਿਰ ਇਹਦੇ ਨਾਲ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਹੈਗਾ ਘਰ ਵਿੱਚ ਜੇ ਕਿਸੇ ਬਜ਼ੁਰਗ ਨੂੰ ਵੀ ਇਹੋ ਜੀ ਹਾਲਤ ਦੇਖਦਾ ਉਹਨੂੰ ਪਤਾ ਲੱਗ ਸਕਦਾ ਕਿ ਇਹਨੂੰ ਹਾਰਟ ਅਟੈਕ ਦੀ ਸਕੇਤ ਹੋ ਸਕਦੀ ਹੈ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਜਾਂ ਸਕੂਲ ਦੇ ਵਿੱਚ ਵੀ ਕੋਈ ਸਾਥੀ ਹੈ ਜੇ ਕੋਈ ਇਹੋ ਜੀ ਹਾਲਾਤ ਵਿੱਚ ਹੁੰਦਾ ਤੇ ਉਹਦੀ ਮਦਦ ਕਰ ਸਕਦਾ ਉਹ ਆਪ ਵੀ ਉਹਨੂੰ ਸਮਝ ਹੋਵੇ ਉਹ ਦੇਹੋ ਜੀ ਹਾਲਾਤ ਹੁੰਦੀਆਂ ਉਹ ਦੂਸਰੇ ਨੂੰ ਵੀ ਜਿਹੜਾ ਹੈ ਉਹ ਗੱਲ ਨਹੀਂ ਕਹਿ ਸਕਦਾ ਕਿਉਂਕਿ ਇਹ ਜਿਹੜੀ ਟ੍ਰੇਨਿੰਗ ਆ ਸਿਰਫ ਸਧਾਰਨ ਟ੍ਰੇਨਿੰਗ ਆ ਜਿਹਦੇ ਵਾਸਤੇ ਹਰ ਸਕੂਲ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਤੇ ਜਿਹਦੇ ਨਾਲ 10 ਲੱਖ ਲੋਕ ਜਿਹੜੇ ਆ ਇਸ ਕਰਕੇ ਮਰ ਜਾਂਦੇ ਆ ਕਿ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਜਿਹੜੀ ਆ ਉਹ ਨਹੀਂ ਮਿਲਦੀ ਤੇ ਮਗਰੋਂ ਜੇਕਰ ਉਹ 10 ਮਿੰਟ ਤੇ ਕਰੋ ਮਿਲ ਜਵੇ ਤੇ ਕਈ ਵਾਰ ਮਗਰੋਂ ਹਸਪਤਾਲ ਤੱਕ ਵੀ ਪਹੁੰਚ ਸਕਦਾ ਉਹਦਾ ਇਲਾਜ ਵੀ ਹੋ ਸਕਦਾ ਸੋ ਇਹ ਅਸੀਂ ਧੰਨਵਾਦ ਕਰਦੇ ਆ ਜਿਹੜੇ ਹੈਗੇ ਸਿੱਖਿਆ ਵਿਭਾਗ ਜੀ ਇਹਨਾਂ ਨੇ ਇਹ ਸਾਡੀ ਗੱਲ ਨੂੰ ਜਿਹੜੀ ਅਸੀਂ 5 2 24 ਅੰວຍਸੀ ਸੰਸਦ ਵਿੱਚ ਉਠਾਈ ਸੀਗੀ ਤੇ ਉਹਨਾਂ ਦੀ ਆ ਜਿਹੜਾ ਲੈਟਰ ਆ ਉਹਨਾਂ ਦਾ ਸਾਨੂੰ ਆ ਗਿਆ ਕਿ ਜਿਹੜੀ ਤੁਹਾਡੀ ਜਿਹੜਾ ਮੁੱਦਾ ਤੁਸੀਂ ਉਠਾਇਆ ਸੀ ਅਸੀਂ ਉਹਨੂੰ ਸਵਿਕਾਰ ਕਰਦੇ ਆ ਸੋ ਅਸੀਂ ਜਿਹੜਾ ਹੈਗਾ ਇਹ ਧੰਨਵਾਦ ਕਰਦੇ ਆ ਅਸੀਂ ਜਿਹੜਾ ਹੈ ਵਿਭਾਗ ਦਾ ਜਿਨ੍ਹਾਂ ਨੇ ਇਸ ਬਹੁਤ ਇੰਪੋਰਟੈਂਟ ਜਿਹੜਾ ਵਿਸ਼ਾ ਸੀ ਜਿਨ੍ਹਾਂ ਨੂੰ ਉਹਨਾਂ ਨੇ ਗੰਭੀਰਤਾ ਦੇ ਨਾਲ ਲਿਆ ਤੇ ਇਹਨੂੰ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ 9ਵੀਂ ਤੋਂ ਲੈ ਕੇ ਇਹਨੂੰ ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦਿੱਤਾ ਇਹਦੇ ਨਾਲ ਬਹੁਤ ਫਾਇਦਾ ਹੋਊਗਾ ਲੋਕਾਂ ਨੂੰ ਬਹੁਤ ਲੋਕ ਇਹੋ ਜਿਹੇ ਜਿਹੜੇ ਆ ਇਸ ਹਾਰਟ ਅਟੈਕ ਦੇ ਸ਼ਕਰ ਹੁੰਦੇ ਆ ਉਹ ਮੌਤ ਦੇ ਮੂੰਹ ਚੋਂ ਜਾਣ ਤੋਂ ਬਚ ਸਕਦੇ ਜੇ ਮੰਨ ਲੇ ਇਸ ਵਿੱਚ ਵੀ ਹੁੰਦਾ ਹੋਣਾ ਕਿ ਜਿਹੜਾ ਮੁੱਦਾ ਤੁਹਾਡੇ ਵੱਲੋਂ اٹھਾਇਆ ਗਿਆ ਕਿ ਤਰ੍ਹਾਂ ਕਿਤੇ ਉਹਨੂੰ ਬੂਰ ਵੀ ਕੋਈ ਵੀ ਚੀਜ਼ ਹੈ ਜਿਹੜੀ ਚੀਜ਼ ਸਹੀ ਹੋਵੇ ਜਾਂ ਜਿਹੜੀ ਚੀਜ਼ ਜਿਹੜੀ ਉਹਨਾਂ ਨੂੰ ਜੱਜ ਗਈ ਕਿ ਇਹ ਵਾਕਈ ਇਹ ਚੀਜ਼ ਦੀ ਲੋੜ ਸੋ ਕਿਉਂਕਿ ਮੁੱਦੇ ਤਾਂ ਬਹੁਤ ਉੱਠਦੇ ਆ ਪਰ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹੇ ਮੁੱਦੇ ਹੁੰਦੇ ਆ ਜਿਹੜੇ ਸਾਰਿਆਂ ਲਈ ਹੁੰਦੇ ਆ ਤੇ ਜਿਹੜੇ ਜ਼ਰੂਰੀ ਵੀ ਹੁੰਦੇ ਆ ਸੋ ਇਹ ਇਹੀ ਤਾਂ ਹੈ ਕਿ ਜਿਹੜਾ ਇਹ ਸਾਡੇ ਜਿਹੜੇ ਇਨੇ ਵੀ ਪਾਰਲੀਮੈਂਟ ਦਾ ਹੋਰ ਸੰਸਦ ਦਾ ਬਦਤ ਸਮਾਜ ਉਹ ਮੁੱਦੇ ਜਿਹੜੇ ਹੈਗਾ ਸਰਕਾਰ ਦੇ ਧਿਆਨ ਵਿੱਚ ਲਿਆਉਣੇ ਹੁੰਦੇ ਸੋ ਸਾਨੂੰ ਵੀ ਇਥੇ ਡਾਕਟਰ ਆਏ ਸੀਗੇ ਤੇ ਉਹਨਾਂ ਨੇ ਇਹ ਚੀਜ਼ ਸਾਡੇ ਧਿਆਨ 'ਚ ਲਿਆਂਦੀ ਕਿ ਬਾਬਾ ਜੀ ਇਹ ਮੁੱਦਾ ਜਿਹੜਾ ਹੈਗਾ ਤੁਹਾਨੂੰ ਜਿਹੜੀ ਹੈਗੀ ਇਹ ਗੱਲ ਕਰਨੀ ਚਾਹੀਦੀ ਐ ਅਸੀਂ ਉਸੇ ਵ ਲਈ ਉਹਨਾਂ ਦੀ ਗੱਲ ਨੋਟ ਕੀਤੀ ਤੇ ਸਾਨੂੰ ਸੀਗਾ ਕਿ ਅਸੀਂ ਸਪੈਸ਼ਲ ਮੈਂਸ਼ਨ ਦੇ ਵਿੱਚ ਇਹਨੂੰ ਲਾ ਸਕਦੇ ਹਾਂ ਤੇ ਆਪਣੀ ਗੱਲ ਉੱਥੇ ਤੱਕ ਪਹੁੰਚਾ ਸਕਦੇ ਹਾਂ ਅਸੀਂ ਕੋਸ਼ਿਸ਼ ਕੀਤੀ ਉਹਨੂੰ ਫੜ ਲਗਾ ਸੋ ਉਹ ਭਾਗ ਨੇ ਇਹਨੂੰ ਸਬਕਾਰ ਕੀਤਾ ਸੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਇਹੋ ਜਿਹੇ ਜਿਹੜੇ ਲੋਕ ਹੱਤ ਦੀਆਂ ਗੱਲਾਂ ਜਿਹੜੀਆਂ ਹੈ ਉਹ ਸਰਕਾਰ ਦੇ ਧਿਆਨ ਵਿੱਚ ਲਿਆਉਣੀ ਹੈ ਵੀ ਚਾਹੀਦੀ ਹੈ ਤੇ ਸਰਕਾਰ ਜੇ ਕੋਈ ਸਹੀ ਗੱਲ ਹੈ ਤਾਂ ਉਹਨੂੰ ਮੰਨਦੀ ਵੀ ਹੈ ਸੀ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਬਾਬਾ ਜੀ ਕਿਤਨਾ ਦਿੱਤੇ ਇਹ ਵੀ ਦੇਖਿਆ ਜਾਵੇ ਤੇ ਜਿਹੜਾ ਜਿਹੜਾ ਮੁੱਦਾ ਤੁਸੀਂ ਉਠਾਇਆ ਸੋ ਵਿਦੇਸ਼ਦਾਰਾਂ ਵਿੱਚ ਲੌਜੀਕ ਤਾਂ ਚਲੋ ਹੋ ਚੁੱਕਾ ਕਿਸੇ ਨਾ ਕਿਸੇ ਕੋਲ ਭੀਤਦਾ ਜੇ ਨਾਲ ਹੁਣ ਸਾਨੂੰ ਇੱਥੇ ਕੰਮ ਕਰਨ ਦੀ ਲੋੜ ਹੈ ਹਾਂ ਨੇ ਉਹ ਤਾਂ ਕਰਨਾ ਹੀ ਪਊਗਾ ਕਿਉਂਕਿ ਜਦੋਂ ਕੋਈ ਚੀਜ਼ ਲਾਗੂ ਹੋ ਗਈ ਫਿਰ ਉਹਦੇ ਨਾਲ ਪ੍ਰਚਾਰ ਦੀ ਲੋੜ ਕਈ ਵਾਰ ਅਸੀਂ ਉਹ ਲਾਗੂ ਕਰ ਦਿੰਨੇ ਆ ਉਹਨਾਂ ਨੂੰ ਬੇਸਿਕ ਤੌਰ ਦੇ ਉੱਤੇ ਥੱਲੇ ਨਹੀਂ ਅਪਣਾਇਆ ਜਾਂਦਾ ਉਹਦੇ ਵਾਸਤੇ ਵੀ ਯਤਨ ਕਰਾਂਗੇ ਇਹ ਚੀਜ਼ ਨੂੰ ਹੋਰ ਸਕੂਲਾਂ ਦੇ ਵਿੱਚ ਵੀ ਪੰਜਾਬ ਦੇ ਵਿਦਿਆ ਐਜੂਕੇਸ਼ਨ ਮਿਨਿਸਟਰ ਕੋਲ ਵੀ ਅਸੀਂ ਗੱਲ ਕਰਾਂਗੇ ਕਿ ਇਹਨੂੰ ਜਿਹੜਾ ਹੈ ਵੜੇ ਵਧੀਆ ਤਰੀਕੇ ਦੇ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਬਹੁਤ ਵੱਡਾ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ ਜਿਹੜੇ ਮੌਤ ਦੇ ਮੂੰਹ ਚ ਹੁੰਦੇ ਉਹਨਾਂ ਨੂੰ ਬਚਾਇਆ ਜਾ ਸਕਦਾ ਕਿੰਨਾ ਕੋਈ ਵੈਸੇ ਜ਼ਰੂਰੀ ਸਮਝਦੇ ਹੋ ਕਿ ਦੇਖਿਆ ਜਾਵੇ ਤਾਂ ਥੋੜਾ ਹੀ ਲੋਕ ਆ ਜਿਹੜੇ ਜੁਗਾਂ ਭਰ ਦੇ ਵਿੱਚ ਇਹਨਾਂ ਜਿਹੜੇ ਬਿਮਾਰੀਆਂ ਦੇ ਪਤਰੇ ਸ਼ਿਕਾਰ ਹੁੰਦੇ ਆ ਤੇ ਪਰਿਆਵਰਨ ਨੂੰ ਲੈ ਕੇ ਆਪਾਂ ਜੇਕਰ ਗੱਲ ਕਰੀਏ ਕਿ ਹਮੇਸ਼ਾ ਵਾਤਾਵਰਨ ਨੂੰ ਲੈ ਕੇ ਤੇ ਵਾਤਾਵਰਨ ਕਿਵੇਂ ਜਿਹੜਾ ਹੈ ਕਿ ਮਨੁੱਖ ਰੋਗ ਆਪਣੇ ਨਾਲ ਜੋੜ ਸਕਦਾ ਹੈ ਕਿਉਂਕਿ ਮੁੱਖ ਜਿਹੜਾ ਹੈਗਾ ਸਿਹਤ ਬਿਮਾਰੀਆਂ ਦਾ ਕਾਰਨ ਹੀ ਹੈਗੇ ਐਨਵਾਇਰਨਮੈਂਟ ਦਾ ਪੋਲੂਸ਼ਨ ਉਹਦੇ ਵਿੱਚ 에어 ਪੋਲੂਸ਼ਨ ਵੀ ਹੋ ਸਕਦਾ ਤੇ ਨੌਇਸ ਪੋਲੂਸ਼ਨ ਵੀ ਹੋ ਸਕਦਾ ਵਾਟਰ ਪੋਲੂਸ਼ਨ ਵੀ ਹੋ ਸਕਦਾ ਸੋ ਇਹ ਸਾਰੀ ਚੀਜ਼ ਖਾਣ ਪੀਣ ਦੇ ਨਾਲ ਸਾਡੇ ਸਿਹਤ ਦੇ ਉੱਤੇ ਅਸਰ ਪਾਣੇ ਪੈਣਾ ਇਹਦੇ ਜੈਸਾ ਅੰਨ ਤੈਸਾ ਮਨ ਜੈਸਾ ਅਦੁੱਤ ਤੈਸੀ ਬੁੱਧ ਜੈਸਾ ਪਾਣੀ ਤੈਸਾ ਪ੍ਰਾਣੀ ਜੇ ਉਹ ਖਰਾਬ ਆ ਉਹਦਾ ਖਰਾਬ ਸੱਜਣਾ ਹੈ ਸਰੀਰ ਤੇ ਪੈਣਾ ਜਿਹਦੇ ਕਰਕੇ ਅੱਜ ਦਾ ਹਾਰਟ ਐਟੈਕ ਦੀਆਂ ਬਿਮਾਰੀਆਂ ਦਾ ਕਾਰਨ ਹੀ ਇਹ ਹੈ ਸਾਡੀਆਂ ਰਾੜੀਆਂ ਦਾ ਬਲੌਕ ਹੋਣਾ ਕਿ ਸਾਡਾ ਖਾਣ ਪਾਲ ਹੋ ਨਹੀਂ ਰਿਹਾ ਜਿਹੜਾ ਅਸੀਂ ਕਸਰਤ ਨਹੀਂ ਹੋ ਨਹੀਂ ਕਰਦੇ ਜਿੰਨੀ ਸਾਨੂੰ ਕਰਨੀ ਚਾਹੀਦੀ ਹੈ ਜਿਹੜਾ ਸਾਡਾ ਜਿਹੜੀ એનર્ਜੀ ਸਾਡੀ ਉਹ ਜਿਹੜੀ ਬਰਨ ਹੋਣੀ ਚਾਹੀਦੀ ਉਹ ਹੁੰਦੀ ਨਹੀਂ ਤੇ ਉਹ ਜਿਹੜੇ ਹੈਗੇ ਸਾਡੇ ਅੰਦਰ ਚਰਬੀ ਦੇ ਰੂਪ ਦੇ ਵਿੱਚ ਨਾੜੀਆਂ ਨੂੰ ਬਲੌਕ ਕਰਦੀ ਹੈ ਤੇ ਕਿਸੇ ਵੇਲੇ ਫਿਰ ਜਿਹੜਾ ਬੰਦਾ ਹਾਰਟ ਦਾ ਉਹ ਸਕਾਰ ਹੋ ਜਾਂਦਾ